ਇਨਫੋਰਮੇਸ਼ਨ ਲਈ 1 ਦਬਾਓ। ਅਪਾਇੰਟਮੈਂਟ ਬੁਕਿੰਗ ਲਈ 2 ਦਬਾਓ। ਕਾਟਵਾਟੇਦਵਾਰ ਹੈਲਪਲਾਈਨ ਵਿੱਚ ਤੁਹਾਡਾ ਸਵਾਗਤ ਹੈ। ਸੇਵਾ ਕਰਕੇ ਪੰਜਾਬੀ ਲਈ 1 ਦਬਾਓ। ਇਨਫੋਰਮੇਸ਼ਨ ਲਈ 1 ਦਬਾਓ। ਅਪਾਇੰਟਮੈਂਟ ਬੁਕਿੰਗ ਲਈ 2 ਦਬਾਓ। ਹੈ ਕਾਲ ਸਿਖਲਾਈ ਅਤੇ ਗੁਣਵੱਤਾ ਦੇ ਉਦੇਸ਼ਾ ਲਈ ਰਿਕਾਰਡ ਕੀਤੀ ਜਾਵੇਗੀ। ਸਸੀ ਕਾਲ ਜੀ ਸਸੀ ਕਾਲ ਜੀ ਹਾਂਜੀ ਮੈਂ ਮਨਵਿੰਦਰ ਸਿੰਘ ਬੋਲਿਆ। ਸਸੀ ਕਾਵਾਂਗਾ ਸਾਹਿਬ ਮੈਨੂੰ ਇਹ ਜਾਣਕਾਰੀ ਦੇਣਾ ਚਾਹਤ ਹਾਂ ਕਿ ਤੁਹਾਨੂੰ ਕੀ ਸੁਵਿਧਾ ਚਾਹੀਦੀ ਹੈ ਸਰ? ਮੈਨੂੰ ਸਰ ਜਾਣਕਾਰੀ ਚਾਹੀਦੀ ਸੀ ਕਿ ਮੈਂ ਆਪਣਾ ਐਸਆਈ ਸਰਟੀਫਿਕੇਟ ਬਣਾਉਣਾ। ਹਾਂਜੀ ਹਾਂਜੀ ਦੱਸੋ ਹਾਂਜੀ ਲੁਧਿਆਣਾ ਜ਼ਿਲ੍ਹਾ ਜੀ ਲੁਧਿਆਣਾ ਵੈਸਟ ਨੰਬਰ ਦਾ ਯੈਸ ਮਨਵਿੰਦਰ ਸਿੰਘ M N W I N D E R ਤੁਹਾਡਾ ਪਿਤਾ ਦਾ ਨਾਮ ਕੀ ਹੈ ਸਿੰਘ S I N G E ਚ ਅਗਰ ਕਿਲਾ ਇੱਥੇ ਮਿਲਦਾ ਹੋ ਤਾਂ ਕੁੱਲ 920 ਕਿੰਨਾ ਬਸਤੀ ਲੈਣਾ ਚਾਹੁੰਦੇ ਹੋ ਮੈਂ ਆਪਣੇ ਵਾਸਤੇ ਲੈਣਾ ਚਾਹੁੰਦਾ ਜਿਹੜੀ ਕਾਪੀ ਸਾਡੀ ਟਿਕਟਾਣਾ ਚਾਹੁੰਦੇ ਹਾਂ ਸਟੀ ਸਰਟੀਫਿਕੇਟ हाँ जी ना ना, तो को पेपर पर लग तो गया ਜਿਹਦੇ ਵਿੱਚ ਚਾਹਤ ਦਾ ਹਾਰਡ ਕਾਰਡ ਦਿਖਾ ਸਕਦੇ ਹੋ ਸਰ ਠੀਕ ਹੈ ਜੀ ਕੋਡ ਰਾਈਟ ਹੀ ਕਰ ਲੱਗੇਗਾ ਸਰ ਤੁਹਾਡਾ ਰਾਈਟ ਜੀ ਸਰ ਐਕਸੈਪਟ ਉਹਦਾ ਬੱਦਲ ਲੱਗਦਾ ਕਿ ਜੇ ਤੁਸੀਂ ਫੇਸਬੁੱਕ ਸਰਵਿਸ ਚਾਹੁੰਦੇ ਹੋ ਤਾਂ ਸਰ ਪਾਸਪੋਰਟ ਦੀ ਵੈਰੀਫਿਕੇਸ਼ਨ ਹੋਣੀ ਹੈ ਰਾਈਟ ਸਰ ਜੇ ਤੁਸੀਂ ਸਾਰੇ ਕਾ ਸਰਵਿਸ ਲੈਂਦੇ ਹੋ ਤਾਂ ਰਾਈਟ ਰਾਈਟ ਠੀਕ ਹੈ ਜੀ ਇਹ ਡਾਕੂਮੈਂਟ ਸਾਡੇ ਕੋਲ ਰੈਡੀ ਨੇ ਤੇ ਤੁਸੀਂ ਕਦੋਂ ਆ ਸਕਦੇ ਹੋ ਨਮਸਕਾਰ ਸਤਾਹ ਤੇ ਲਾਈਨ ਜਮੈਂਟ ਰੱਖੋ ਤਾਂ ਪੁੱਛਿਆ ਜਾਣਾ ਮੈਂ ਸਰ ਹਾਂਜੀ ਸਾਡੀ ਸੇਵਾ ਆਪਣੇ ਘਰ ਦੇ ਪਤੇ ਤੇ ਆਉਣਾ ਚਾਹੁੰਦੇ ਹੋ ਜਾਂ ਆਪਣੇ ਕੰਮਕਾਜ ਦੇ ਪਤੇ ਤੇ ਘਰ ਦੇ ਬਤੇ ਤੇ haus number 317 317 ਨੇੜੇ ਸਿਮਰਨ ਆਟਾ ਜੱਕੀ ਪਿੰਡ ਗਿਆਸਪੁਰਾ ਲੁਧਿਆਣਾ ਹਾਊਸ ਨੰਬਰ 217 ਆ ਦਿਓ ਸਿਮਰਨ ਆਟਾ ਜੱਕੀ ਹਾਂਜੀ ਹਾਂਜੀ ਪਿੰਡ ਗਿਆਸਪੁਰਾ ਸਾਰੇ ਜਿਹੜੇ ਡਾਕੂਮੈਂਟ ਨੇ ਸਾਨੂੰ ਇਹ ਤਿਆਰ ਰੱਖਣੇ ਪੈਣਗੇ ਉਹ ਕੀ ਆ ਕੇ ਅਪਲਾਈ ਕਰ ਜੂਗਾ ਠੀਕ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਅਪਾਇੰਟਮੈਂਟ ਕਿੰਨੇ ਚੇਲੇ ਚੇਟ ਟਾਈਮ ਦੇ ਤੱਕ ਆ ਅ ਮੇਰੀ ਅਪਾਇੰਟਮੈਂਟ ਤੁਸੀਂ 19 ਤਰੀਕ ਦੀ ਬੁੱਕ ਕਰ ਦਿਓ ਸਰ ਟਾਈਮ ਟਾਈਮ ਇੱਕ ਵਾਰੀ ਆਉਣ ਤੋਂ ਪਹਿਲਾਂ ਕਾਲ ਕਰ ਲੇਗਾ ਜੀ ਕਾਲ ਕਰੇਗਾ ਹਾਂ ਆਉਣ ਤੋਂ ਪਹਿਲਾਂ ਕਾਲ ਕਰ ਲੇਗਾ ਫਿਰ ਮੇਰੇ ਕੋਲੋਂ ਉਸ ਦਿਨ ਜਿਹੜਾ ਟਾਈਮ ਮੇਰੇ ਕੋਲ ਅਵੇਲੇਬਲ ਹੋਏਗਾ ਮੈਂ ਉਹਨੂੰ ਦੱਸ ਦੂੰਗਾ ਹੁਣ ਤੁਸੀਂ ਕਰ ਦਿਓ ਕਲਿੱਕ ਪਰ ਆਫਟਰ ਲੰਚ ਦਾ ਕਰ ਦਿਓ ਪਰ ਮੇਰੇ ਨਾਲ ਗੱਲ ਕਰ ਲਿਗਾ ਜਦੋਂ ਆਏਗਾ ਤਾਂ तो ਕਰ ਲਈ ਗਈ ਆ ਪੁਆਇੰਟ 90 ਤੋਂ ਲੈ ਕੇ